Anandpur Sahib, ਇਹ ਜੋ ਸੁੰਦਰ ਧਰਤੀ ਹੈ, ਜੋ ਸਤਲੁਜ ਦੇ ਕਿਨਾਰੇ ਤੇ, ਤੇ ਬੜੇ ਲੰਮੇ ਅਰਸੇ ਤੋਂ ਜਿੱਥੇ ਨੈਣਾ ਦੇਵੀ ਦਾ ਮੰਦਿਰ ਵੀ ਬੜਾ ਮਸ਼ਹੂਰ ਹੈ। ਇਹ ਧਰਤੀ ਜਿਹੜੀ ਸੀ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ 1666 ਦੇ ਵਿੱਚ ਜੋ ਹੈ ਜਲਾਲ ਦੇਵੀ, ਜੋ ਦੀਪ ਚੰਦ ਦੀ ਘਰਵਾਲੀ ਸੀ, ਉਹਨਾਂ ਦੀ ਰਾਣੀ ਸੀ, ਉਹਨਾਂ ਤੋਂ ਖਰੀਦਣਾ ਕੀਤੀ। ਇਹ ਧਰਤੀ ਤਿੰਨ ਪਿੰਡਾਂ ਦੇ ਇਕੱਠ ਜਾਂ ਤਿੰਨ ਪਿੰਡਾਂ ਦੇ ਮੇਲ ਨਾਲ ਬਣਦੀ ਹੈ, ਜਿਹੜੇ ਕਿ ਮਥੌੜ, ਮਾਖੋਵਾਲ ਤੇ ਲੋਧੀਪੁਰ। ਇਹ ਧਰਤੀ ਜਿਹੜੀ ਸੀਗੀ, ਇਹਨੂੰ ਇਕੱਠਿਆਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦਾ ਜੋ ਕਿਲ੍ਹਾ ਅੱਜ ਆਪਾਂ ਨੂੰ ਦਿਖਾਈ ਦੇ ਰਿਹਾ ਹੈ, ਜਾਂ ਉਸ ਸਮੇਂ ਦੇ ਵਿੱਚ ਜੋ ਕਿਲ੍ਹਾ ਸੀ, ਜਿਹਨੂੰ ਬਦਲ ਕੇ ਅੱਜ ਜੋ ਕਿਲ੍ਹਾ ਆਪਾਂ ਨੂੰ ਦਿਖਾਈ ਦੇ ਰਿਹਾ ਹੈ, ਤੇ ਇਹ ਸਾਰੀ ਧਰਤੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਆਪਣੇ ਸਮੇਂ ਵਿੱਚ ਉਸਾਰਨਾ ਕੀਤਾ। ਤੇ ਇਸੇ ਧਰਤੀ ਨੂੰ ਚੱਕ ਨਾਨਕੀ ਕਰਕੇ ਜਿਹੜਾ ਹੈ ਤਕਰੀਬਨ ਜਿਹੜਾ 6 ਸਾਲ ਤੱਕ ਇਹੀ ਨਾਂ ਰਿਹਾ। 1672 ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਪਟਨਾ ਸਾਹਿਬ ਤੋਂ ਵਾਪਸ ਅਨੰਦਪੁਰ ਸਾਹਿਬ ਨੂੰ ਆਉਂਦੇ ਹਨ, ਤੇ ਉਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਨਾਂ ਰੱਖਿਆ, ਜੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਵਾਰ ਆਪਣੀ ਮੌਜ ਵਿੱਚ ਬੈਠ ਕੇ ਜਦੋਂ ਆਨੰਦ ਸਾਹਿਬ ਦਾ ਪਾਠ ਕੀਤਾ, ਤਾਂ ਮਹਾਰਾਜ ਨੇ ਇਹ ਸਾਰੇ ਹੀ ਚੱਕ ਨਾਨਕੀ ਨੂੰ ਅਨੰਦਪੁਰ ਸਾਹਿਬ ਦਾ ਨਾਮ ਦੇ ਕੇ ਵਡਿਆਉਣਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਜਾਂਦੇ ਹਨ, ਉਹ ਵੀ ਅਨੰਦਪੁਰ ਸਾਹਿਬ ਤੋਂ ਹੀ ਚੱਲ ਕਰਕੇ ਸਤਿਗੁਰੂ ਜੀ ਜਾਂਦੇ ਹਨ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਜਦੋਂ ਦਿੱਲੀ ਦੀ ਕੈਦ ਵਿੱਚ ਬੰਦ ਕਰਕੇ ਔਰੰਗਜ਼ੇਬ ਨੇ ਮਹਾਰਾਜ ਨੂੰ ਜਿਹੜਾ ਹੈ ਇਸਲਾਮ ਕਬੂਲਣ ਵਾਸਤੇ ਜਦੋਂ ਜ਼ੋਰ ਪਾਇਆ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸੀਸ ਦੇਣਾ ਹੀ ਜਿਹੜਾ ਹੈ ਮੁਨਾਸਬ ਸਮਝਿਆ ਕਿ ਸੀਸ ਦੇਣਾ ਜਿਹੜਾ ਹੈ ਧਰਮ ਦੀ ਰੱਖਿਆ ਵਾਸਤੇ। ਤੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਕਿ ਮਹਾਰਾਜ ਨੇ ਆਪਣਾ ਜਿਹੜਾ ਇਰਾਦਾ ਪ੍ਰਗਟ ਕੀਤਾ ਕਿ 9 ਸਾਲ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰਤਾ ਗੱਦੀ ਦੇਣੀ ਹੈ, ਤਾਂ ਸਿੱਖਾਂ ਦੇ ਵਿੱਚ, ਮਸੰਦਾਂ ਦੇ ਵਿੱਚ ਕੁਝ ਕੁ ਜਿਹੜਾ ਹੈ ਉਹਨਾਂ ਦੇ ਅੰਦਰ ਇਹ ਖਿਆਲ ਆਇਆ ਕਿ ਸਤਿਗੁਰੂ ਜੀ ਛੋਟੇ ਹਨ, 9 ਸਾਲ ਦੀ ਉਮਰ ਦੇ ਵਿੱਚ ਅਨੰਦਪੁਰ ਸਾਹਿਬ ਨੂੰ ਸੰਭਾਲਣਾ ਤੇ ਸਿੱਖੀ ਸਮਾਜ ਜੋ ਬਹੁਤ ਵੱਡਾ ਹੋ ਚੁੱਕਿਆ ਸੀ ਉਸ ਸਮੇਂ ਦੇ ਵਿੱਚ, ਤੇ ਇਹ ਇੱਕ 9 ਸਾਲ ਦੇ ਬੱਚੇ ਤੋਂ ਨਹੀਂ ਸੰਭਾਲਿਆ ਜਾਣਾ। ਤਾਂ ਉਹਨਾਂ ਨੇ ਜਿਹੜਾ ਉਸ ਵੇਲੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਇਹ ਜਿਹੜੀ ਹੈ ਰਾਏ ਪ੍ਰਗਟ ਕੀਤੀ, ਜੋ ਦਿੱਲੀ ਦੇ ਜਿਹੜੇ ਹਨ ਧਨਾਢ ਬੰਦੇ ਸਨ, ਉਹਨਾਂ ਨੇ ਮਹਾਰਾਜ ਨੂੰ ਆ ਕੇ ਉਸ ਕੈਦਖਾਨੇ ਵਿੱਚ ਦੱਸਿਆ, ਤਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦਾ ਸ਼ੰਕਾ ਦੂਰ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸ਼ਲੋਕ ਮਹੱਲਾ ਨੌਵਾਂ ਲਿਖਿਆ। ਦੋਹਰਾ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋਹੁ ਸਹਾਇ।
ਸਤਿਗੁਰ ਸੱਚੇ ਪਾਤਸ਼ਾਹ ਨੇ ਭਾਈ ਜੇਤਾ ਜੀ ਨੂੰ, ਜਿਨ੍ਹਾਂ ਦਾ ਨਾਮ ਬਾਅਦ ਵਿੱਚ ਭਾਈ ਜੀਵਨ ਸਿੰਘ ਜੀ ਕਰਕੇ ਜਾਣਿਆ ਗਿਆ, ਭਾਈ ਜੇਤਾ ਜੀ ਨੂੰ ਇਹੀ ਸੰਦੇਸ਼ ਸਤਿਗੁਰਾਂ ਨੇ ਦਿੱਤਾ ਕਿ ਇਹ ਸਾਡੇ ਪੱਤਰਕਾ ਰੂਪ ਦੇ ਵਿੱਚ ਜੋ ਗੁਰਬਾਣੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਲਿਖੀ, ਕਿ ਇਸ ਨੂੰ ਲਿਜਾ ਕਰਕੇ ਅਨੰਦਪੁਰ ਸਾਹਿਬ ਪਹੁੰਚਾਉਣਾ ਹੈ ਤੇ ਛੇਤੀ ਜਾਣਾ ਹੈ। ਰਾਤ ਦਿਨ ਇੱਕ ਕਰਕੇ। ਤੇ ਬਚਨ ਸਤਿਗੁਰਾਂ ਨੇ ਕੀਤਾ ਕਿ ਤੁਹਾਨੂੰ ਥਕੇਵਾਂ ਨਹੀਂ ਹੋਵੇਗਾ, ਦਿਨ ਰਾਤ ਤੁਸੀਂ ਤੁਰਦੇ ਹੀ ਜਾਣਾ, ਕਿਤੇ ਠਹਿਰਨਾ ਨਹੀਂ। ਭਾਈ ਜੇਤਾ ਜੀ ਨੇ ਅਨੰਦਪੁਰ ਸਾਹਿਬ ਪਹੁੰਚ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਇਹ ਪੱਤਰਕਾ ਫੜਾਉਣੀ ਕੀਤੀ ਤੇ ਪਾਤਸ਼ਾਹ ਜੀ ਨੇ ਇਹ ਪੱਤਰਕਾ ਸੰਗਤ ਵਿੱਚ ਪੜ੍ਹੀ, ਜਿਹਦੇ ਵਿੱਚ ਮਾਤਾ ਨਾਨਕੀ ਜੀ ਵੀ ਸਨ ਤੇ ਬਾਕੀ ਮਹਾਰਾਜ ਦੇ ਜਿਹੜੇ ਹਨ ਸਾਰੇ ਗੁਰਸਿੱਖ ਉੱਥੇ ਦੀਵਾਨ ਵਿੱਚ ਸਜੇ ਹੋਏ ਸਨ। ਜਦੋਂ ਇਹ ਜਿਹੜਾ ਹਨ ਸਾਰੇ ਸ਼ਲੋਕ ਸੁਣਾਏ ਗਏ ਤਾਂ ਸੰਗਤ ਦੇ ਅੱਖਾਂ ਵਿੱਚੋਂ ਅੱਥਰੂ ਆ ਗਏ ਕਿ ਮਹਾਰਾਜ ਜੀ ਹੁਣ ਸ਼ਹੀਦੀ ਪਾਉਣਗੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਸ ਵੇਲੇ ਇੱਕ ਕਲਮ ਮੰਗਵਾਈ ਤੇ ਉਹੀ ਦੋਹਰਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿੱਥੇ ਸਮਾਪਤੀ ਕੀਤੀ ਸੀ, ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਲਿਖਿਆ, "ਬਲ ਹੋਆ ਬੰਧਨ ਛੁਟੇ, ਸਭ ਕੁਝ ਹੋਤ ਉਪਾਇ, ਨਾਨਕ ਸਭ ਕਿਛ ਤੁਮਰੈ ਹੱਥ ਮੈਂ, ਤੁਮ ਹੀ ਹੋਤ ਸਹਾਇ।" ਸੋ ਇਹ ਕਹਿ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਾਪਸ ਭਾਈ ਜੇਤਾ ਜੀ ਨੂੰ ਦਿੱਲੀ ਨੂੰ ਭੇਜਿਆ। ਇਹ ਪੱਤਰਕਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਦਿੱਤੀ, ਮਹਾਰਾਜ ਨੇ ਉਸੇ ਵੇਲੇ ਬਾਬਾ ਗੁਰਦਿੱਤਾ ਜੀ, ਜੋ ਬਾਬਾ ਬੁੱਢਾ ਜੀ ਦੇ ਪੜਪੋਤਰੇ ਸਨ, ਉਹਨਾਂ ਦੇ ਹੱਥ ਵਿੱਚ ਉਹਨਾਂ ਨੂੰ ਕਿਹਾ ਕਿ ਨਾਰੀਅਲ 5 ਪੈਸੇ ਲੈ ਕੇ ਆਓ। ਤਾਂ ਮਹਾਰਾਜ ਨੇ ਉਸ ਵੇਲੇ ਆਪਣੇ ਹੱਥ ਵਿੱਚ ਇੱਕ ਤਲਵਾਰ ਤੇ ਨਾਰੀਅਲ 5 ਪੈਸੇ, ਆਪਣਾ ਧਿਆਨ ਜੋੜ ਕਰਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀਆਂ ਪਰਕਰਮਾ ਦਿੱਲੀ ਵਿੱਚ ਬੈਠਿਆਂ ਹੋਇਆਂ ਹੀ ਅਨੰਦਪੁਰ ਸਾਹਿਬ ਵਿੱਚ ਕੀਤੀਆਂ ਤੇ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਬਾਬਾ ਗੁਰਦਿੱਤਾ ਜੀ ਨੂੰ ਇਹੀ ਕਿਹਾ ਕਿ ਇਹ ਥਾਲ ਤੁਸੀਂ ਅਨੰਦਪੁਰ ਸਾਹਿਬ ਨੂੰ ਲੈ ਜਾਓ। ਤੇ ਬਾਬਾ ਗੁਰਦਿੱਤਾ ਜੀ ਨੇ ਬੇਨਤੀ ਕੀਤੀ, ਪਾਤਸ਼ਾਹ, ਜੇ ਤੁਸੀਂ ਸ਼ਹੀਦੀ ਪਾਓਗੇ ਤਾਂ ਅਸੀਂ ਵੀ ਇਹ ਦੁਨੀਆ ਤੇ ਨਹੀਂ ਰਹਿਣਾ। ਤਾਂ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤਾ ਕਿ ਇਹ ਅਨੰਦਪੁਰ ਸਾਹਿਬ ਪਹੁੰਚਾ ਕਰਕੇ ਜਦੋਂ ਅਸੀਂ ਆਪਣਾ ਸੀਸ ਇਸ ਧਰਤੀ ਦੇ ਧਰਮ ਦੀ ਰਖਵਾਲੀ ਵਾਸਤੇ ਦੇਵਾਂਗੇ, ਤਾਂ ਉਸ ਵੇਲੇ ਤੁਸੀਂ ਵੀ ਆਪਣਾ ਸਰੀਰ ਛੱਡ ਜਾਣਾ। ਤਾਂ ਇਸੇ ਤਰ੍ਹਾਂ ਹੀ ਹੋਇਆ। ਤਾਂ ਇਹੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਗੁਰਤਾ ਗੱਦੀ ਪਾਉਣਾ ਕੀਤੀ ਤੇ ਉਪਰੰਤ ਜਿਹੜਾ ਹੈ ਇੱਥੇ ਗੁਰਤਾ ਗੱਦੀ ਦਾ ਸਾਰਾ ਸਮਾਂ ਮਹਾਰਾਜ ਨੇ ਜਿਹੜਾ ਹਨ ਗੁਜ਼ਾਰਨਾ ਕੀਤਾ, ਜਿੱਥੇ ਬਹੁਤ ਸਾਰੇ ਮਹਾਰਾਜ ਨੇ ਕੌਤਕ ਕੀਤੇ। ਇਹ ਅਨੰਦਪੁਰ ਦੀ ਧਰਤੀ ਦੀ ਜਿਹੜੀ ਹਨ ਚੜ੍ਹਦੀ ਕਲਾ ਨੂੰ ਦੇਖ ਕਰਕੇ 22 ਧਾਰ ਦੇ ਰਾਜੇ ਜੋ ਭੀਮ ਚੰਦ ਕਹਿਲੂਰੀਆ ਸੀ, ਜਿਨ੍ਹਾਂ ਦੀ ਮਾਤਾ ਤੋਂ ਮਹਾਰਾਜ ਨੇ ਇਹ ਧਰਤੀ ਖਰੀਦੀ ਹੋਈ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਉਹ ਸਭ ਤੋਂ ਵੱਡਾ ਦੁਸ਼ਮਣ ਬਣ ਕੇ ਰਹਿ ਗਿਆ।
ਤੇ ਇਹ ਗੱਲ ਜਿਹੜੀ ਹੈ ਵੱਧਦੀ ਵੱਧਦੀ ਜਦੋਂ ਵੀ ਜਿਹੜਾ ਹੈ, ਪਹਿਲਾਂ ਤਾਂ ਉਹਨਾਂ ਨੇ ਭੰਗਾਨੀ ਦਾ ਯੁੱਧ ਕੀਤਾ, ਜਿੱਥੇ ਉਹਨਾਂ ਨੇ ਮੂੰਹ ਦੀ ਹਾਰ ਖਾਧੀ, ਤੇ ਫਿਰ ਉਹਨਾਂ ਨੇ ਜਿਹੜਾ ਹਨ ਹੋਰ ਵੀ ਦੋ ਤਿੰਨ ਜੰਗਾਂ ਕਰਕੇ ਮਹਾਰਾਜ ਨੂੰ ਦਬਾਉਣਾ ਚਾਹਿਆ ਤੇ ਮਹਾਰਾਜ ਜੀ ਨਾ ਦੱਬੇ। ਤਾਂ ਉਸ ਵੇਲੇ ਉਹਨਾਂ ਨੇ ਮੁਗਲ ਹਕੂਮਤ ਨਾਲ ਗੱਲਬਾਤ ਕਰਕੇ ਤੇ ਅਜਮੇਰ ਚੰਦ ਰਾਜਾ ਜਿਹੜਾ ਸੀਗਾ ਸਮੇਤ 22 ਧਾਰ ਦੇ ਰਾਜਿਆਂ ਨੇ ਆ ਕੇ ਘੇਰਾ ਪਾ ਲਿਆ ਸਾਰੇ ਅਨੰਦਪੁਰ ਸਾਹਿਬ ਨੂੰ। ਇਹਨਾਂ ਦੀ ਸਹਾਇਤਾ ਵਾਸਤੇ ਔਰੰਗਜ਼ੇਬ ਨੇ ਜਿਹੜਾ ਹਨ 1.25 ਲੱਖ ਜਿਹੜੀ ਹੈ ਫੌਜ ਉਹਨੇ ਵੀ ਭੇਜੀ, ਤੇ ਜਿਹੜਾ ਕਿ ਸੈਫ ਖਾਨ ਸੀਗਾ, ਸੈਦੇ ਖਾਨ ਵੀ ਉਹਦਾ ਨਾਂ ਆਉਂਦਾ ਹੈ, ਸੈਦੇ ਖਾਨ ਨੂੰ ਕਮਾਂਡ ਦੇ ਕੇ ਤੇ ਰਮਜ਼ਾਨ ਖਾਨ ਉਹਨਾਂ ਦੇ ਨਾਲ ਸੀਗਾ ਤੇ ਉਹਨਾਂ ਨੂੰ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਵਾਸਤੇ ਭੇਜਿਆ। ਸੈਫ ਖਾਨ ਉਹ ਹੈ ਜੋ ਪੀਰ ਬੁੱਧੂ ਸ਼ਾਹ ਦੀ ਜੋ ਉਹਨਾਂ ਦੀ ਬੇਗਮ ਹੈ ਨਸੀਰਾਂ, ਉਹਨਾਂ ਦੇ ਭਰਾ ਸਨ। ਤੇ ਨਸੀਰਾਂ ਨੇ ਜਾਂਦੇ ਹੋਏ ਆਪਣੇ ਭਰਾ ਸੈਦੇ ਖਾਨ ਨੂੰ ਕਿਹਾ ਕਿ ਤੂੰ ਉਹ ਖੁਦਾ ਦੇ ਰੂਪ ਦੇ ਉੱਤੇ ਧਾਵਾ ਕਰਕੇ ਚੱਲਿਆ ਏ। ਕਹਿੰਦੇ ਭਾਈ ਦੇਖੀਂ ਕਿਤੇ ਉਹਨਾਂ ਦਾ ਕਹਿਰ ਨਾ ਤੇਰੇ ਤੇ ਵਰਤ ਜਾਵੇ, ਥੋੜ੍ਹੀ ਜਿਹੀ ਸ਼ਰਧਾ ਜ਼ਰੂਰ ਰੱਖੀਂ, ਜਿੱਦਣ ਵੀ ਗੁਰੂ ਗੋਬਿੰਦ ਸਿੰਘ ਤੇਰੇ ਸਾਹਮਣੇ ਆ ਜਾਣ ਤੂੰ ਉਹਨਾਂ ਦੇ ਚਰਨਾਂ ਤੇ ਝੁਕ ਜਾਈਂ। ਤਾਂ ਇਉਂ ਜਿਹੜਾ ਹੈ ਸੰਦੇਸ਼ ਲੈ ਕੇ ਇਹ ਗਿਆ। ਸੈਦੇ ਖਾਂ ਹਜੇ ਮੰਨਦਾ ਨਹੀਂ ਸੀ ਵੀ ਗੁਰੂ ਗੋਬਿੰਦ ਸਿੰਘ ਖੁਦਾ ਦੇ ਰੂਪ ਹਨ।
Now Saide Khan, in ego, what he decided to do was he wanted to challenge Guru Gobind Singh Ji one on one, as he thought if he could defeat Guru Gobind Singh Ji, he would get most of the fame. And Guru Maharaj Ji came down to his tent in the morning and asked him to pick a weapon of his choice. And upon seeing the form of Guru Gobind Singh Ji, Saide Khan fell to his feet and he was wonderstruck. He said, "Khuda Ayat, Khuda Ayat," meaning God has come.
ਸੈਦੇ ਖਾਨ ਨੇ ਜਦੋਂ ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਿਹਰੇ ਵੱਲ ਦੇਖਿਆ, ਜੋ ਮਹਾਰਾਜ ਆਪਣੇ ਨੀਲੇ ਤੇ ਸਵਾਰ ਹਨ, ਉਸੇ ਵੇਲੇ ਸੈਦੇ ਖਾਨ ਨੂੰ ਮਹਾਰਾਜ ਨੇ ਉਹਦੀ ਆਤਮਾ ਨੂੰ ਨਿਰਮਲ ਕਰ ਦਿੱਤਾ। ਸੈਦੇ ਖਾਨ ਮਹਾਰਾਜ ਦੇ ਚਰਨਾਂ ਤੇ ਡਿੱਗ ਪਿਆ ਤੇ ਮਾਫੀਆਂ ਮੰਗਣ ਲੱਗਿਆ, ਤਾਂ ਉਸ ਵੇਲੇ ਮਹਾਰਾਜ ਨੇ ਬਖਸ਼ਿਸ਼ ਕੀਤੀ। ਉਸ ਦੇ ਜਿਹੜਾ ਉਸੇ ਵੇਲੇ ਜਿਹੜਾ ਹੈ ਉਹਨੂੰ ਬ੍ਰਹਮ ਗਿਆਨ ਕਰਾ ਦਿੱਤਾ ਤੇ ਉਹ ਸੈਦੇ ਖਾਂ ਉਸੇ ਵੇਲੇ ਮਹਾਰਾਜ ਤੋਂ ਮਾਫੀ ਮੰਗ ਕੇ ਚਲਿਆ ਗਿਆ ਤੇ ਮੁੜ ਕੇ ਵਾਪਸ ਨਹੀਂ ਆਇਆ। ਦੂਸਰੇ ਦਿਨ ਰਮਜ਼ਾਨ ਖਾਨ ਨੇ ਦੇਖਿਆ ਕਿ ਸੈਦੇ ਖਾਂ ਪਤਾ ਨਹੀਂ ਕਿੱਥੇ ਚਲਿਆ ਗਿਆ, ਕਹਿੰਦੇ ਮੁਗਲ ਹਕੂਮਤ ਨੇ ਸਾਨੂੰ ਛੱਡਣਾ ਕੋਈ ਨਹੀਂ ਹੈਗਾ। ਤਾਂ ਉਹਨੇ ਬੜੇ ਹੰਕਾਰ ਵਿੱਚ ਆ ਕੇ ਆਸਾ ਦੀ ਵਾਰ ਦੇ ਪਾਠ ਕੀਰਤਨ ਹੋ ਰਹੇ ਨੇ ਆਨੰਦਗੜ੍ਹ ਦੇ ਵਿੱਚ, ਤੇ ਰਮਜ਼ਾਨ ਖਾਨ ਨੇ ਆਪਣੀਆਂ ਤੋਪਾਂ ਜਿਹੜੀਆਂ ਹਨ ਤਾੜ ਕੇ ਜਿਉਂ ਗੋਲਾਬਾਰੀ ਕੀਤੀ, ਬੜੀਆਂ ਤੋਪਾਂ ਚਲਾਈਆਂ ਤੇ ਸਿੱਖ ਆਲੇ ਦੁਆਲੇ ਦੇਖਣ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਇਸ਼ਾਰੇ ਕਰਨ ਵੀ ਕੁਝ ਕਰੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਿਆਂ ਨੂੰ ਇਹੀ ਕਿਹਾ ਕਿ ਜਦੋਂ ਤੱਕ ਆਸਾ ਦੀ ਵਾਰ ਦਾ ਭੋਗ ਨਹੀਂ ਪੈਂਦਾ, ਇਹ ਜਿਹੜਾ ਹਨ ਆਪਾਂ ਕੁਝ ਵੀ ਨਹੀਂ ਕਰਨਾ। ਕਹਿੰਦੇ ਧਿਆਨ ਆਪਣਾ ਅਕਾਲ ਪੁਰਖ ਤੇ ਜੋੜ ਕੇ ਭਰੋਸਾ ਉਸ ਪਰਮੇਸ਼ਰ ਵਿੱਚ ਰੱਖ ਕੇ ਬੈਠਣਾ ਹੈ, ਭਾਵੇਂ ਕਿੰਨੀਆਂ ਮਰਜ਼ੀ ਗੋਲਾਬਾਜੀ ਹੋ ਜਾਣ, ਆਸਾ ਦੀ ਵਾਰ ਦੇ ਵਿੱਚ ਵਿਘਨ ਨਹੀਂ ਪੈਣਾ ਚਾਹੀਦਾ।
ਹੋਇਆ ਵੀ ਇਸੇ ਤਰ੍ਹਾਂ ਹੀ। ਗੋਲਾਬਾਜੀ ਤਾਂ ਬਹੁਤ ਕੀਤੀ ਰਮਜ਼ਾਨ ਖਾਨ ਨੇ, ਪਰ ਨਾ ਕਿਲੇ ਨੂੰ ਕੋਈ ਨੁਕਸਾਨ ਬਹੁਤਾ ਹੋਇਆ, ਨਾ ਹੀ ਕੋਈ ਸਿੱਖ ਸ਼ਹੀਦ ਹੋਇਆ। ਤਾਂ ਉਸ ਵੇਲੇ ਰਮਜ਼ਾਨ ਖਾਨ ਜਿਹੜਾ ਸੀਗਾ, ਜਦੋਂ ਆਸਾ ਦੀ ਵਾਰ ਦਾ ਭੋਗ ਪਿਆ, ਲਲਕਾਰਨ ਲੱਗਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ। ਮਹਾਰਾਜ ਆਪਣੇ ਘੋੜੇ ਤੇ ਸਵਾਰ ਹੋ ਕੇ ਰਮਜ਼ਾਨ ਖਾਨ ਦੇ ਸਾਹਮਣੇ ਖੜ ਗਏ ਤੇ ਕਹਿੰਦੇ, "ਰਮਜ਼ਾਨ ਖਾਨ, ਦੋ ਵਾਰੀ ਵਾਰ ਕਰਨ ਦਾ ਤੈਨੂੰ ਮੌਕਾ ਦਿੰਦੇ ਹਾਂ।" ਉਸ ਵੇਲੇ ਕੀ ਹੁੰਦਾ ਹੈ? ਕਹਿੰਦੇ ਰਮਜ਼ਾਨ ਖਾਨ ਜਿਹੜਾ ਸੀ ਨਾ, ਉਹਨੇ ਪਹਿਲੀ ਵਾਰੀ ਆਪਣਾ ਤੀਰ ਜਿਹੜਾ ਹਨ ਕਮਾਨ ਤੇ ਤੀਰ ਚੜਾਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸੇ ਦੀ ਉਹ ਤੀਰ ਲੰਘ ਗਿਆ, ਮਿਸ ਕਰ ਗਿਆ। ਦੂਸਰਾ ਤੀਰ ਮਹਾਰਾਜ ਨੇ ਫੇਰ ਇਸ਼ਾਰਾ ਕੀਤਾ ਵੀ ਇੱਕ ਹੋਰ ਵਾਰ ਜਿਹੜਾ ਹੈ ਮੌਕਾ ਤਾੜ ਕੇ ਥੋੜਾ ਜਿਹਾ ਜਿਹੜਾ ਹੈ ਤੁਸੀਂ ਇਹ ਤੀਰ ਫੇਰ ਚਲਾ ਕੇ ਦੇਖੋ। ਉਹ ਤੀਰ ਜਿਹੜਾ ਸੀ ਮਹਾਰਾਜ ਦੇ ਮੋਢੇ ਦੀ ਹੋ ਕੇ ਅੱਗੇ ਨੂੰ ਚਲਿਆ ਗਿਆ ਤੇ ਮਹਾਰਾਜ ਨੂੰ ਛੋਹ ਨਾ ਸਕਿਆ। ਤੇ ਤੀਜਾ ਤੀਰ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, "ਰਮਜ਼ਾਨ ਖਾਂ, ਹੁਣ ਤੂੰ ਆਪਣੇ ਆਪ ਨੂੰ ਸੰਭਾਲ, ਸਾਡਾ ਤੀਰ ਆ ਰਿਹਾ ਹੈ।" ਜਦੋਂ ਮਹਾਰਾਜ ਨੇ ਆਪਣਾ ਤੀਰ ਜਿਹੜਾ ਹੈ ਕਮਾਨ ਵਿੱਚ ਪਾ ਕੇ ਸੱਚੇ ਪਾਤਸ਼ਾਹ ਨੇ ਤੀਰ ਛੱਡਿਆ ਤਾਂ ਰਮਜ਼ਾਨ ਖਾਨ ਦੇ ਮੱਥੇ ਤੇ ਜਾ ਲੱਗਿਆ। ਉਸੇ ਵੇਲੇ ਜਿਹੜਾ ਹਨ ਘੋੜੇ ਤੋਂ ਡਿੱਗ ਪਏ, ਥੱਲੇ ਉਹ ਹੋ ਗਿਆ ਤੇ ਸਾਰੀ ਉਹਦੀ ਫੌਜ ਭੱਜ ਗਈ। ਤਾਂ ਇਹ ਦੇਖ ਕੇ ਰਮਜ਼ਾਨ ਖਾਨ ਦੀ ਹਾਲਾਤ ਨੂੰ 22 ਧਾਰ ਦੇ ਰਾਜੇ ਤੇ 1.25 ਲੱਖ ਫੌਜ ਆਈ ਜਿਹੜੀ ਸੀ, ਘੇਰਾ ਪਾ ਕੇ ਤਾਂ ਬੈਠੇ ਨੇ, ਪਰ ਦਿਨ ਰਾਤ ਡਰਦੇ ਨੇ।
And without any general to lead the army, the Mughal had retreated, and Wazir Khan went straight to Aurangzeb requesting reinforcements, where he was given a million soldiers. Almost 25-kilometer radius was filled with their army, and their tents were all placed 7 kilometers away from the fort. And the situation at the time was the supply of food was limited due to the curfew, and the locals which lived in the area of Anandpur Sahib, they were facing such a very difficult time because they were being looted daily and their lives were made miserable. A lot of them had lost their lives. And for after 6 months, Sikhs would occasionally break through the curfew to bring in whatever little resources they could get from the surrounding area to sustain the Sikhs in the fort. There were, I think, 1,700 Sikhs at that time, and they all remained in high spirits. In Chardi Kala, they had trusted in Guru Maharaj Ji without a doubt. But the Mughals, on the other hand, they were facing a really big loss because they had an extremely huge army, but their cost was unbearable. So after that, on one of the days, Maharaji decided to warn Wazir Khan. As Wazir Khan was sitting and enjoying life in one of his tents, Maharaji shot an arrow which hit the bed frame of his, and he fell right on the floor.
And at the point, he did not understand what the message was. He assumed that Maharaji was showing off their miraculous power. But Maharaji was trying to warn him that he could die at any time and Maharaji could kill him if they wanted to. So Wazir Khan, being a fool that he is, he told one of his fellow Mughals that, look, Maharaji is trying to showing off their powers and all of this. But Maharaji, after knowing that, they wrote a letter and sent a second arrow, which told Wazir Khan that the first arrow was a warning and this is not my miraculous power, but my skill and training which I have put time into and developed it.
ਇਸੇ ਪ੍ਰਕਾਰ ਹੁੰਦਾ ਰਿਹਾ ਜਿਹੜਾ ਹਨ ਸਮਾਂ ਜਿਹੜਾ ਹੈ ਲੰਘਦਾ ਗਿਆ, 8 ਮਹੀਨੇ ਹੋ ਗਏ ਘੇਰੇ ਪਏ ਨੂੰ। ਤੇ ਇਹ ਘੇਰਾ ਜਿਹੜਾ ਹਨ ਇਤਿਹਾਸ ਵਿੱਚ ਆਉਂਦਾ ਹੈ ਕਿ ਜਿਸ ਵੇਲੇ ਇਹ ਘੇਰਾ ਜਿਹੜਾ ਹੈ 1-2 ਮਹੀਨਿਆਂ ਦਾ ਹੋਇਆ ਤਾਂ ਔਰੰਗਜ਼ੇਬ ਨੇ ਜਿਹੜਾ ਹੈ ਆਪਣੀ ਸਾਰੀ ਦੀ ਸਾਰੀ ਫੌਜ ਜਿਹੜੀ ਸੀ, ਜੋ ਇਤਿਹਾਸਕਾਰਾਂ ਨੇ 10 ਲੱਖ ਲਿਖੀ ਹੈ, 1 ਮਿਲੀਅਨ, ਤੇ 300,000 ਜਾਂ 3 ਲੱਖ ਫੌਜ ਜਿਹੜੀ ਸੀ 22 ਧਾਰ ਰਾਜਿਆਂ ਦੀ ਸੀ। ਤੇ ਇਹ ਫੌਜ ਜਿਹੜੀ ਸੀਗੀ ਜਿਹੜਾ ਹਨ ਫੇਰ ਸਰਹੰਦ ਦੀ ਵਜ਼ੀਰ ਖਾਨ ਲੈ ਕੇ ਆਇਆ, ਤਾਂ ਲਾਹੌਰ ਦਾ ਜ਼ਬਰਦਸਤ ਖਾਨ ਲੈ ਕੇ ਆਇਆ, ਤਾਂ ਇਸੇ ਤਰ੍ਹਾਂ ਹੀ ਜਿਹੜਾ ਹਨ ਕਸ਼ਮੀਰ ਦੀ ਜਿਹੜਾ ਹੈ ਸ਼ੇਰ ਅਫਗਾਨ ਖਾਨ ਲੈ ਕੇ ਆਇਆ। ਤੇ ਇਹ ਸਾਰੀ ਫੌਜ ਨੇ ਆ ਕੇ 25 ਕਿਲੋਮੀਟਰ ਦੇ ਘੇਰੇ ਵਿੱਚ ਸਾਰੀ ਅਨੰਦਪੁਰ ਸਾਹਿਬ ਨੂੰ ਲਿਆ। ਤਾਂ ਇਹ ਜਿਹੜੀ ਫੌਜ ਦਾ ਘੇਰਾ ਇੰਨਾ ਵੱਡਾ ਸੀ ਕਿ ਸਾਰਾ ਸ਼ਹਿਰ ਖਾਲੀ ਹੋ ਗਿਆ ਤੇ ਫੌਜ ਹੀ ਫੌਜ ਹਰ ਪਾਸੇ ਬੈਠੀ ਸੀ, ਜਿਹਨੂੰ ਆਪਾਂ ਟਿੱਡੀ ਫੌਜ ਕਰਕੇ ਵੀ ਕਹਿੰਦੇ ਹਾਂ, ਜਿਵੇਂ ਮੱਕੜੀਆਂ ਬੈਠੀਆਂ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਹੀ ਸਾਰਾ ਅਨੰਦਪੁਰ ਸਾਹਿਬ ਘੇਰਿਆ ਗਿਆ। 6 ਮਹੀਨਿਆਂ ਦਾ ਵਕਤ ਸੀਗਾ ਜਿੱਥੇ ਆਉਣ ਜਾਣ ਦਾ ਸਾਰੇ ਵਸੀਲੇ ਰਸਤੇ ਜਿਹੜੇ ਹਨ ਭੋਜਨ ਖਾਣਾ ਲਿਆਉਣ ਦੇ ਸਾਰਾ ਹੀ ਬੰਦ ਕਰ ਦਿੱਤਾ ਸੀਗਾ। ਇੱਥੋਂ ਤੱਕ ਸਤਲੁਜ ਦਾ ਪਾਣੀ ਵੀ ਉਹਨਾਂ ਨੇ ਬੰਦ ਕਰ ਦਿੱਤਾ। ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖ ਨੂੰ ਬੇਨਤੀ ਕਰਨ ਤੋਂ ਮਹਾਰਾਜ ਨੇ ਇੱਕ ਆਪਣਾ ਤੀਰ ਭੱਥੇ ਵਿੱਚੋਂ ਕੱਢ ਕੇ ਦਿੱਤਾ ਤੇ ਸਿੱਖ ਨੂੰ ਕਿਹਾ ਕਿ ਸਤਲੁਜ ਜਾਈਂ ਤੇ ਇਹ ਤੀਰ ਸਾਡਾ ਜਿਹੜਾ ਸੀਗਾ ਸਤਲੁਜ ਨੂੰ ਜਿਹੜਾ ਹਨ ਸ਼ੋਅ ਕਰਕੇ ਇਹਨੂੰ ਜਿਹੜਾ ਹਨ ਪਿੱਛੋਂ ਦੀ ਇਹਨੂੰ ਖਿੱਚ ਕੇ ਲਿਆਈਂ, ਪਰ ਮੁੜ ਕੇ ਪਿੱਛੇ ਨਹੀਂ ਦੇਖਣਾ। ਤਾਂ ਉਹ ਸਿੱਖ ਜਿਹੜਾ ਸੀਗਾ ਚਲਿਆ ਤਾਂ ਗਿਆ ਮਹਾਰਾਜ ਦੇ ਭਰੋਸੇ ਦੇ ਨਾਲ, ਤੀਰ ਦੇ ਨਾਲ ਜਿਹੜਾ ਹਨ ਸਤਲੁਜ ਦੇ ਕੰਢੇ ਤੋਂ ਖਿੱਚਦਾ ਹੀ ਆਇਆ। ਤੇ ਫਿਰ ਉਹਨੇ ਮਨ ਦੇ ਵਿੱਚ ਕੋਈ ਸ਼ੰਕਾ ਆਈ, ਕਹਿੰਦਾ ਮੈਂ ਦੇਖ ਤਾਂ ਲਵਾਂ ਵੀ ਸਤਲੁਜ ਦਾ ਪਾਣੀ ਮੇਰੇ ਨਾਲ ਆ ਰਿਹਾ ਕਿ ਨਹੀਂ ਆਇਆ। ਤੇ ਉਹਨੇ ਪਿੱਛੇ ਮੁੜ ਕੇ ਦੇਖਿਆ ਤੇ ਪਾਣੀ ਉੱਥੇ ਦਾ ਉੱਥੇ ਖੜ ਗਿਆ। ਆਇਆ ਜ਼ਰੂਰ ਸੀ ਪਰ ਸਿਰੇ ਤੱਕ ਨਾ ਪਹੁੰਚਿਆ। ਸੋ ਇਉਂ ਕਰਕੇ ਜਿਹੜਾ ਹੈ ਮਹਾਰਾਜ ਨੇ ਇਸੇ ਤਰ੍ਹਾਂ 8 ਮਹੀਨਿਆਂ ਦਾ ਸਮਾਂ ਜਿਹੜਾ ਸੀਗਾ ਭੁੱਖੇ ਭਾਣੇ ਸਿੱਖਾਂ ਨੇ ਬਤੀਤ ਕੀਤਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ 1700 ਸਿੱਖ ਸੀਗਾ। ਸੋ 1700 ਸਿੱਖ ਮਹਾਰਾਜ ਦੇ ਕੋਲ ਸੀਗੇ। ਤੇ ਇਹ ਜਿਹੜਾ ਸੀ ਘੇਰਾ ਜਿਹੜਾ ਹਨ 5 ਜੇਠ ਜਿਹੜਾ ਹਨ 1771 ਤੋਂ ਜਿਹੜਾ ਹਨ 1761 ਬਿਕਰਮੀ ਦਾ ਸਮਾਂ ਹੈ, ਜਿੱਦਣ ਇਹ ਘੇਰਾ ਸ਼ੁਰੂ ਹੋਇਆ। ਤੇ ਇਹ ਘੇਰਾ ਜਿਹੜਾ ਹਨ ਜੇ ਈਸਵੀ ਸਾਲ ਲਈਏ ਤਾਂ 1704 ਦਾ ਹੈ। ਸੋ ਇਹ ਦਿਨ ਤੋਂ ਜਿਹੜਾ ਹਨ ਘੇਰਾ ਸ਼ੁਰੂ ਹੋਇਆ, 8 ਮਹੀਨਿਆਂ ਦਾ ਘੇਰਾ ਜਿਹੜਾ ਸੀਗਾ, ਪੂਰੇ ਤੌਰ ਤੇ ਜ਼ੋਰ ਜਾਰੀ ਜਿਹੜਾ ਹਨ, ਇਹ ਜਿਹੜਾ ਹਨ ਇਹ ਘੇਰਾ ਨਾ ਟੁੱਟਣ ਵਾਲਾ ਸੀ। ਤਾਂ ਸਿੱਖ ਜਿਹੜੇ ਨੇ ਭੁੱਖੇ ਭਾਣੇ ਤੇ ਕਿਲੇ ਦੇ ਵਿੱਚ ਗੁਰੂ ਮਹਾਰਾਜ ਦੇ ਭਾਣੇ ਵਿੱਚ ਰਹਿ ਰਹੇ ਨੇ। ਪਹਿਲਾਂ ਹੀ ਚਿੱਠੀ ਜਿਹੜੀ ਹੈ ਔਰੰਗਜ਼ੇਬ ਦੇ ਜਿਹੜੇ ਹਨ ਜਿੰਨੇ ਵੀ ਜਰਨੈਲ ਭੇਜੇ ਸਨ ਉੱਥੇ 22 ਧਾਰ ਦੇ ਰਾਜਿਆਂ ਨੇ ਲਿਖੀ, ਗੁਰੂ ਗੋਬਿੰਦ ਸਿੰਘ ਨੂੰ ਕਹਿਣ ਲੱਗੇ ਵੀ ਕਿਲਾ ਛੱਡ ਜਾਓ, ਤੁਹਾਨੂੰ ਕੁਝ ਨਹੀਂ ਕਹਾਂਗੇ। ਸਿੱਖਾਂ ਨੇ ਭਰੋਸਾ ਕਰਨ ਲੱਗੇ ਵੀ ਕੀ ਪਤਾ ਉਹ ਠੀਕ ਹੀ ਕਹਿੰਦੇ ਹਨ। ਤਾਂ ਉਸ ਵੇਲੇ ਕੀ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੀ ਜਿਹੜੀ ਹਨ ਜਿਨ੍ਹਾਂ ਤੇ ਸਿੱਖਾਂ ਨੂੰ ਭਰੋਸਾ ਸੀ ਵੀ ਇਹ ਠੀਕ ਕਹਿ ਰਹੇ ਨੇ, ਵੀ ਇਹ ਨਹੀਂ ਕੁਝ ਕਹਿਣਗੇ, ਤਾਂ ਮਹਾਰਾਜ ਨੇ 10,000 ਗੱਡੇ ਤਿਆਰ ਕੀਤੇ ਜੋ ਕਚਰੇ ਨਾਲ ਭਰੇ ਹੋਏ ਸਨ। ਮਹਾਰਾਜ ਨੇ ਕਿਲੇ ਤੋਂ ਕੱਢੇ ਤੇ ਇਹਨਾਂ ਨੇ ਉਸੇ ਵੇਲੇ ਹਮਲਾ ਕਰ ਦਿੱਤਾ। ਤੇ ਸਿੱਖਾਂ ਨੂੰ ਇਹ ਮਹਾਰਾਜ ਨੇ ਦਰਸਾਇਆ ਵੀ ਇਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇਹ ਗੱਲ ਦਾ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਤਾਂ ਇਹਨਾਂ ਨੇ ਔਰੰਗਜ਼ੇਬ ਨੂੰ ਭੇਜੀ ਚਿੱਠੀ, ਕਹਿੰਦੇ ਤੁਸੀਂ ਆਪਣਾ ਹੁਕਮ ਭੇਜੋ, ਇਹ ਉਹਦੇ ਵਿੱਚ ਇਹ ਲਿਖੋ ਵੀ ਗੁਰੂ ਗੋਬਿੰਦ ਸਿੰਘ ਇੱਕ ਵਾਰ ਕਿਲਾ ਛੱਡ ਕੇ ਚਲੇ ਜਾਣ, ਅਸੀਂ ਇਹਨਾਂ ਨੂੰ ਕੁਝ ਨਹੀਂ ਕਹਾਂਗੇ। ਔਰੰਗਜ਼ੇਬ ਨੇ ਉਹ ਚਿੱਠੀ ਜਿਹੜੀ ਹਨ ਦਿੱਲੀ ਤੋਂ ਭੇਜੀ ਤੇ ਇਹ ਜਿਹੜੇ ਪਹਾੜੀ ਰਾਜੇ ਸਨ ਇਹ ਸਾਲਗਰਾਮ ਲੈ ਕੇ ਇੱਕ ਗਊ ਆਟੇ ਦੀ ਬਣਾ ਕੇ ਤੇ ਮੁਸਲਮਾਨ ਆਪਣੀ ਕੁਰਾਨ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚਦੇ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਵੀ ਇਹ ਔਰੰਗਜ਼ੇਬ ਨੇ ਤੁਹਾਡੇ ਵੱਲ ਇੱਕ ਚਿੱਠੀ ਪੱਤਰ ਇਹ ਲਿਖਿਆ ਹੈ ਤੇ ਉਹਨਾਂ ਦੀ ਅਸ਼ੋਰੈਂਸ ਹੈ, ਉਹ ਇਹ ਕਹਿ ਰਹੇ ਨੇ ਵੀ ਅਸੀਂ ਨਹੀਂ ਤੁਹਾਨੂੰ ਕੁਝ ਕਵਾਂਗੇ, ਇਹ ਤਾਂ ਸਾਡਾ ਬਾਦਸ਼ਾਹ ਕਹਿ ਰਿਹਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਉਸ ਵੇਲੇ ਆਪਣੇ ਜਿਹੜਾ ਹਨ ਸਿੱਖਾਂ ਨਾਲ ਇਹ ਵਿਚਾਰ ਕੀਤੀ ਵੀ ਹੁਣ ਤਾਂ ਧਰਮ ਦਾ ਵਾਸਤਾ ਇਹਨਾਂ ਨੇ ਪਾਇਆ ਹੈ, ਹਿੰਦੂ ਆਪਣੇ ਧਰਮ ਦਾ ਵਾਸਤਾ ਪਾ ਰਹੇ ਨੇ ਤੇ ਮੁਸਲਮਾਨ ਆਪਣੇ ਧਰਮ ਦਾ ਵਾਸਤਾ ਪਾ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਧਰਮ ਦੀ ਸਥਾਪਨਾ ਵਾਸਤੇ ਹੀ ਅਸੀਂ ਆਏ ਹਾਂ ਦੁਨੀਆ ਤੇ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਇਹ ਸਾਡਾ ਮਿਸ਼ਨ ਹੀ ਐਸਾ ਹੈ, ਅਸੀਂ ਧਰਮ ਦੀ ਰੱਖਿਆ ਵਾਸਤੇ ਆਏ ਹਾਂ। ਜੇ ਅੱਜ ਕੱਲ੍ਹ ਸਾਨੂੰ ਕੋਈ ਧਰਮ ਦਾ ਵਾਸਤਾ ਪਾਉਂਦਾ ਹੈ, ਭਾਵੇਂ ਪਤਾ ਵੀ ਹੈ ਸਾਨੂੰ ਇਹ ਝੂਠੇ ਹਨ, ਇਹ ਆਪਣੇ ਧਰਮ ਤੇ ਨਹੀਂ ਖੜਨਗੇ, ਪਰ ਫਿਰ ਵੀ ਧਰਮ ਦੀ ਜੇ ਇਹਨਾਂ ਨੂੰ ਆਪਣੇ ਧਰਮ ਦਾ ਸਤਿਕਾਰ ਨਹੀਂ ਤਾਂ ਸਾਨੂੰ ਤਾਂ ਹੈ। ਸਾਡਾ ਤਾਂ ਇਹ ਜਿਹੜਾ ਹਨ ਮਿਸ਼ਨ ਹੈ, ਸਾਡਾ ਤਾਂ ਇਹੀ ਹੈ ਆਉਣ ਦਾ ਪ੍ਰਯੋਜਨ ਕਿ ਅਸੀਂ ਧਰਮ ਦੀ ਰੱਖਿਆ ਕਰਨੀ ਹੈ। ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕਰ ਦਿੱਤਾ ਵੀ ਤਿਆਰੀ ਕੀਤੀ ਜਾਵੇ। ਸੋ ਉਹ 5 ਪੋਹ ਦੀ ਰਾਤ ਜਿਹੜੀ ਸੀਗੀ, ਜੋ ਕਿ 1704 ਈਸਵੀ ਦਾ ਦਿਨ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਿਆਰੀ ਕਰਵਾਈ ਤੇ ਅੱਧੀ ਰਾਤ ਦੇ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੂਚ ਕਰਨ ਦਾ ਹੁਕਮ ਦਿੱਤਾ।